ਮਾਝੇ ਦੀਆਂ ਸੀਟਾਂ ਨੇ ਬਾਰਡਰ ਬੈਲਟ ਦੀਆਂ, ਉਹਨਾਂ ਵਿੱਚ ਖਡੂਰ ਸਾਹਿਬ ਇੱਕ ਹੈ। ਖਡੂਰ ਸਾਹਿਬ ਉਹ ਸੀਟ ਹੈ, ਆਜ਼ਾਦ ਉਮੀਦਵਾਰ ਨੇ ਉੱਥੇ ਵੀ ਸਾਰਿਆਂ ਦੀ ਨੀਂਦ ਉਡਾਈ ਰੱਖੀ ਆ ਹੁਣ ਤੱਕ। ਉੱਥੇ ਸ਼ੁਰੂ ਤੋਂ ਲੈ ਕੇ ਹੁਣ ਤੱਕ ਜਦੋਂ ਅਨਾਉਂਸਮੈਂਟ ਹੋਈ, ਕਈਆਂ ਨੇ ਤਾਂ ਸੀਟਾਂ ਹੀ ਛੱਡਤੀਆਂ, ਜਿਹੜੇ ਪਹਿਲਾਂ ਦਾਅਵੇਦਾਰ ਸੀ ਨਾ ਉੱਥੇ, ਬਾਅਦ ਚ ਕਹਿੰਦੇ ਨਹੀਂ ਸਾਨੂੰ ਟਿਕਟ ਨਹੀਂ ਚਾਹੀਦੀ, ਉੱਥੋਂ ਕਈ ਭੱਜ ਵੀ ਗਏ, ਭਗੌੜੇ ਵੀ ਹੋ ਗਏ ਸਿਆਸੀ ਤੌਰ ਤੇ। ਉਹ ਅੰਮ੍ਰਿਤਪਾਲ ਸਿੰਘ ਆਜ਼ਾਦ ਉਮੀਦਵਾਰ ਨੇ ਵੀ ਕਾਫੀ ਸਮੀਕਰਨ ਬਦਲੇ ਹੋਏ ਆ ਪੂਰੇ ਪੰਜਾਬ ਦੇ।
ਇੱਕੋ ਇੱਕ ਸੀਟ ਹੈ ਜਿੱਥੇ ਨਾ ਅਕਾਲੀ ਦਲ ਦਾਅਵਾ ਕਰ ਰਿਹਾ ਕਿ ਅਸੀਂ ਜਿੱਤਣੀ ਹੈ, ਨਾ ਕਾਂਗਰਸ ਕਹਿ ਰਹੀ ਹੈ, ਨਾ ਝਾੜੂ ਵਾਲੇ ਕਹਿ ਰਹੇ। ਉੱਥੇ bhagwant mann ਸਾਹਿਬ ਨੇ ਵੀ ਨਹੀਂ ਕਿਹਾ ਹੈਗਾ ਵੀ ਅਸੀਂ ਜਿੱਤ ਰਹੇ ਹਾਂ। ਨਹੀਂ, ਉੱਥੇ ਅੰਮ੍ਰਿਤਪਾਲ ਦਾ ਲੱਗਦਾ ਕਿ ਜਿੱਤਣ ਦੇ ਬਹੁਤ ਜ਼ਿਆਦਾ ਚਾਂਸ ਬਣ ਚੁੱਕੇ ਨੇ, ਕਿਉਂਕਿ ਇੱਕ ਤੇ ਬੀਬੀਆਂ ਨਸ਼ਿਆਂ ਨੂੰ ਲੈ ਕੇ ਕਹਿ ਰਹੀਆਂ ਨੇ ਕਿ ਇਹ ਨਸ਼ਾ ਜਿਹੜਾ ਨਾ ਇਸ ਇਲਾਕੇ 'ਚੋਂ ਘੱਟੋ ਘੱਟ ਖਤਮ ਕਰਵਾ ਸਕਦਾ, ਇਸ ਇਲਾਕੇ 'ਚੋਂ ਅੰਮ੍ਰਿਤਸਰ ਅੰਮ੍ਰਿਤ ਸੰਚਾਰ ਗੁਰੂ ਵਾਲੇ ਬਹੁਤ ਜ਼ਿਆਦਾ ਲੋਕ ਬਣ ਬਣ ਸਕਦੇ ਨੇ। ਤੀਜੀ ਜਿਹੜੀ ਗੱਲ ਹੈ ਕਿ ਉਹ ਬੀਬੀਆਂ ਵੀ ਹੁਣ ਕਹਿ ਰਹੀਆਂ ਕਿ ਉਹਦੇ ਨਾਲ ਧੱਕਾ ਹੋਇਆ, ਇਹਨੂੰ ਬਾਹਰ ਕੱਢਣਾ ਹੈਗਾ। ਜਦੋਂ ਪਬਲਿਕ ਤੁਹਾਡੇ ਨਾਲ ਜੁੜ ਜਾਵੇ ਨਾ, ਫਿਰ ਸਰਕਾਰਾਂ ਅਦਾਲਤਾਂ ਮੈਟਰ ਨਹੀਂ ਕਰਦੀਆਂ ਹੈਗੀਆਂ। ਅੰਮ੍ਰਿਤਪਾਲ ਦੇ ਨਾਲ ਹਮਦਰਦੀ ਵਾਲੀ ਵੋਟ ਬਹੁਤ ਜੁੜ ਚੁੱਕੀ ਆ। ਅਕਾਲੀ ਦਲ ਦੇ ਲੋਕ ਇਕੱਠੇ ਹੋ ਜਾਂਦੇ ਨੇ, ਕਾਂਗਰਸ ਦੇ ਲੋਕ ਇਕੱਠੇ ਹੋ ਜਾਂਦੇ, ਝਾੜੂ ਵਾਲੇ ਦੇ ਕਰਕੇ ਵੀ ਕੋ ਲੋਕ ਇਕੱਠੇ ਹੋ ਜਾਂਦੇ, ਉਹ ਰੈਲੀਆਂ ਰੂਲੀਆਂ ਹੋ ਕੇ ਫਿਰ ਕਹਿੰਦੇ ਹੈਗੇ ਵੀ ਤੈਨੂੰ ਵੋਟ ਨਹੀਂ ਪੈਂਦੇ, ਪਾਉਣੀ ਤੇ ਅੰਮ੍ਰਿਤਪਾਲ ਨੂੰ। ਇੱਕ ਵਾਇਰਲ ਹੋਈ ਅੰਮ੍ਰਿਤਪਾਲ ਦੇ ਉਹਨੂੰ ਲੈ ਕੇ, ਲਾਲਜੀਤ ਸਿੰਘ ਭੁੱਲਰ ਨੂੰ ਲੈ ਕੇ, ਉਹ ਮੁੰਡਾ ਉਹ ਹਾਰ ਵੀ ਪਾਉਂਦਾ ਹੈਗਾ, ਉਹ ਕਹਿੰਦਾ ਮੈਨੂੰ ਜਿਤਾ ਦਿਓ, ਕਹਿੰਦਾ ਇਸ ਵਾਰ ਜਿੱਤਦਾ ਨਹੀਂ ਹੈ ਨਾ। ਇਸ ਕਰਕੇ ਖਡੂਰ ਸਾਹਿਬ ਦੀ ਤੇ ਹਵਾ ਹੀ ਬਦਲ ਗਈ ਹੈ ਨਾ, ਟੋਟਲੀ ਬਦਲ ਗਈ ਹੈਗੀ ਆ। ਅੰਮ੍ਰਿਤਪਾਲ ਦੇ ਬਹੁਤ ਜ਼ਿਆਦਾ ਜਿੱਤਣ ਦੇ ਚਾਂਸ ਬਣ ਗਏ ਨੇ। ਉਹਦੇ 'ਚ ਹੋਰ ਕੋਈ ਅਕਾਲੀ ਦਲ ਦੇ ਤਾਂ ਬਹੁਤ ਜ਼ਿਆਦਾ ਵਿਰੋਧ ਕਰ ਲਿਆ। ਅਕਾਲੀ ਦਲ ਦੇ ਮੈਨੂੰ ਲੱਗਦਾ ਕਿ ਵਿਰਸਾ ਸਿੰਘ ਵਲਟੋਹਾ ਆਪਣੀਆਂ ਵੋਟਾਂ ਹੀ ਲੈ ਜਾਣ ਤੇ ਵੱਡੀ ਗੱਲ ਹੋਏਗੀ। ਜਿਵੇਂ ਅਕਾਲੀ ਦਲ ਨੇ ਵਿਰੋਧ ਕੀਤਾ, ਜਿਵੇਂ ਸੁਖਬੀਰ ਸਿੰਘ ਬਾਦਲ ਨੇ ਵਿਰੋਧ ਕੀਤਾ, ਜਿਵੇਂ ਵਿਰਸਾ ਸਿੰਘ ਵਲਟੋਹਾ ਨੇ ਵਿਰੋਧ ਕੀਤਾ ਹੈ ਨਾ, ਉਹਦੇ 'ਚ ਉਹਨਾਂ ਲੱਗਦਾ ਕਿ ਉਹ ਜਿੱਤ ਜਿੱਤ ਜਿੱਤਣ ਦੀ ਕੋਈ ਉਮੀਦ ਨਹੀਂ ਹੈ ਅਕਾਲੀ ਦਲ ਦੀ ਉੱਥੇ। ਉਹ ਸਿਰਫ ਤੇ ਸਿਰਫ ਬਾਰਾਂ ਸੀਟਾਂ ਦੇ ਵਿੱਚ ਜਿਹੜਾ ਵੀ ਹਿੰਦੂ ਭਾਈਚਾਰਾ ਸਾਨੂੰ ਪਤਾ, ਦੇਖੋ ਅਸੀਂ ਤੇ ਇਹ ਬੰਦਾ ਐਂਟੀ ਨੈਸ਼ਨਲ ਆ, ਇਹ ਬੰਦਾ ਐਂਟੀ ਇੰਡੀਅਨ ਆ, ਅਸੀਂ ਤੇ ਇਹਦੇ ਖਿਲਾਫ ਖੜੇ ਜੀ, ਸਾਨੂੰ ਵੋਟ ਪਾਓ, ਅਸੀਂ ਸੈਕੂਲਰ ਆ।
ਇਸ ਚੱਕਰ ਇਸ ਚੱਕਰ ਇਸ ਚੱਕਰ 'ਚ ਤੇ ਇੱਕ ਵੱਡਾ ਕੈਰੋਂ ਪਰਿਵਾਰ ਹੀ ਗਵਾ ਲਿਆ ਸ਼੍ਰੋਮਣੀ ਅਕਾਲੀ ਦਲ ਨੇ, ਕਿਉਂਕਿ ਉਹ ਕਹਿੰਦੇ ਕਿ ਅੰਦਰ ਖਾਤੇ ਉਹ ਪਾਰਟੀ ਵਿਰੋਧੀ ਗਤੀਵਿਧੀਆਂ ਕਰ ਰਹੇ ਸੀ, ਹਾਲਾਂਕਿ ਬਹੁਤੀਆਂ ਥਾਵਾਂ ਤੇ ਹੋਈਆਂ ਐਸੀਆਂ ਗਤੀਵਿਧੀਆਂ ਉੱਥੇ ਨਹੀਂ ਨਜ਼ਰ ਆਈਆਂ।
ਇਸ ਪੱਕੇ 'ਚ ਉਹਨਾਂ ਦੀ ਫੱਟੀ ਪੋਚੀ ਗਈ ਉੱਥੇ। ਨਹੀਂ, ਇਹਨਾਂ ਨੂੰ ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਦੇਖੀਏ, ਸੁਖਦੇਵ ਸਿੰਘ ਢੀਂਡਸਾ ਨੇ ਕਿੰਨੇ ਕੀ ਪ੍ਰਚਾਰ ਕਰ ਲਿਆ, ਪਰਮਿੰਦਰ ਸਿੰਘ ਢੀਂਡਸਾ ਨੇ ਕਿੰਨਾ ਕੀ ਪ੍ਰਚਾਰ ਕਰ ਲਿਆ, ਸਿਕੰਦਰ ਸਿੰਘ ਮਲੂਕਾ ਨੇ ਕਿੰਨਾ ਕੀ ਪ੍ਰਚਾਰ ਕਰ ਲਿਆ ਹੈਗਾ। ਆਦੇਸ਼ ਪ੍ਰਤਾਪ ਸਿੰਘ ਕੈਰੋਂ ਦੀ ਅਗਰ ਮੰਨ ਲੈਂਦੇ ਅਕਾਲੀ ਦਲ ਤੇ ਅਕਾਲੀ ਦਲ ਦੀ ਇੱਜ਼ਤ ਰਹਿ ਜਾਣੀ ਸੀ। ਜੇ ਉਹ ਕਹਿੰਦੇ ਪਾਰਟੀ ਦੇ ਵਿੱਚ ਜਿਹੜੀ ਦੱਸਦੇ ਨੇ, ਉਹਨੇ ਕਿਹਾ ਸੀ ਕਿ ਇੱਥੇ ਉਹਨੂੰ ਟਿਕਟ ਦਿੱਤੀ ਜਾਵੇ, ਜਥੇਦਾਰ ਕੌਂਕੇ ਗੁਰਦੇਵ ਸਿੰਘ ਕੌਂਕੇ ਦੇ ਪਰਿਵਾਰ ਨੂੰ ਦਿੱਤੀ ਜਾਵੇ, ਤੇ ਫਿਰ ਸ਼ਾਇਦ ਅੰਮ੍ਰਿਤਪਾਲ ਸਿੰਘ ਨਹੀਂ ਸੀ ਲੜਦਾ, ਲੋਕਾਂ ਨੇ ਕੌਂਕੇ ਪਰਿਵਾਰ ਵੱਲ ਜਾਣਾ ਸੀ। ਉਲਟਾ ਕਿ ਉਹਨੂੰ ਬਾਹਰ ਹੀ ਕੱਢ ਦਿੱਤਾ ਗਿਆ, ਤੇ ਉਹਦਾ ਨੁਕਸਾਨ ਵੀ ਤੇ ਇਹਨਾਂ ਨੂੰ ਅਕਾਲੀ ਦਲ ਨੂੰ ਹੋਏਗਾ। ਉੱਥੇ ਮੈਨੂੰ ਲੱਗਦਾ ਕਿ ਅਕਾਲੀ ਦਲ ਨੰਬਰ ਕਿੰਨੇ ਤੇ ਰਹਿੰਦਾ, ਤੀਜੇ ਤੇ ਰਹਿੰਦਾ ਹੈਗਾ ਜਾਂ ਚੌਥੇ ਤੇ ਰਹਿੰਦਾ, ਦੂਜੇ ਰਹਿੰਦਾ, ਉਹ ਉਹ ਲੜਾਈ ਹੋ ਸਕਦੀ ਹੈ। ਪਹਿਲੀ ਲੜਾਈ ਤੇ ਅੱਜ ਦੀ ਤਰੀਕ ਨਾਲ ਜਿਹੜੇ ਲੋਕ ਮਹਿਸੂਸ ਕਰਦੇ, ਤੁਸੀਂ ਵੀ ਉਸ ਹਲਕੇ ਦੇ ਵਿੱਚ ਨੌ ਹਲਕੇ ਹੀ ਕਵਰ ਕੀਤੇ, ਉੱਥੇ ਦੇ ਅੰਮ੍ਰਿਤਪਾਲ ਅੰਮ੍ਰਿਤਪਾਲ ਹੀ ਗੱਲ ਹੋ ਰਹੀ ਆ।
ਜੀ, ਇੱਕ ਨਾਲ ਲੱਗਵੀਂ ਸੀਟ ਦੀ ਹੋਰ ਗੱਲ ਕਰੀਏ ਅੰਮ੍ਰਿਤਸਰ ਦੀ। ਅੰਮ੍ਰਿਤਸਰ ਦੇ ਵਿੱਚ ਮੌਜੂਦਾ ਐਮਪੀ ਗੁਰਜੀਤ ਔਜਲਾ ਨੇ ਖੁਦ ਮੈਦਾਨ 'ਚ ਨੇ। ਅੰਮ੍ਰਿਤਸਰ ਦੀ ਸੀਟ ਕੀ ਕਹਿੰਦੀ ਹੈ, ਕਿਉਂਕਿ ਉੱਥੇ ਤੇ ਵਜ਼ੀਰ ਹੀ ਐਲਾਨ ਦਿੱਤਾ ਮੁੱਖ ਮੰਤਰੀ bhagwant mann ਨੇ ਕੁਲਦੀਪ ਧਾਲੀਵਾਲ ਨੂੰ।
ਉਹਦੇ ਨਾਲ ਕੋਈ ਫਰਕ ਨਹੀਂ ਪੈਂਦਾ ਹੈਗਾ। ਕੁਲਦੀਪ, ਵੀ ਕਿਹਨੂੰ ਵਜ਼ੀਰ ਤੁਸੀਂ ਲੱਗਦੇ, ਤਾਂ ਮਤਲਬ ਪੰਜਾਬ ਦੇ ਕੋਟੇ 'ਚ ਜੇ ਤੁਹਾਡੀ ਇੰਡੀਆ ਗ- ਦੀ ਸਰਕਾਰ ਬਣ ਗਈ ਆ, ਤੁਸੀਂ ਕਹਿੰਦੇ ਤੇਰਾਂ ਇੱਥੇ, ਸੱਤ ਤੁਹਾਡੇ ਲ- ਰਾਜ ਸਭਾ, ਵੀਹ ਹੋ ਗਏ, ਫਿਰ ਤੁਹਾਡੇ ਦਿੱਲੀ ਹੋ ਗਏ ਤਿੰਨ, ਤੇਈ। ਤੇਈਆਂ 'ਚੋਂ ਤੁਸੀਂ ਇੱਕੋ ਹੀ ਮੰਤਰੀ ਬਣਾਓਗੇ? ਜੇ ਤੁਹਾਡੀ ਤੁਸੀਂ ਕਹਿੰਦੇ ਸਾਡੀ ਸਰਕਾਰ ਬਣੀ, ਤੇਈਆਂ 'ਚੋਂ ਇੱਕ ਮੰਤਰੀ ਬਣਾਓਗੇ? ਕੀ ਉਹਦੇ ਰਾਘਵ ਚੱਢਾ ਨਹੀਂ ਕਹੂਗਾ ਮੈਨੂੰ ਵੀ ਮਿਨਿਸਟਰ ਬਣਾਓ? ਉੱਥੇ ਸੰਜੇ ਸਿੰਘ ਸ਼- ਸਿੰਘ ਨਹੀਂ ਕਹੂਗਾ ਮੈਨੂੰ ਵੀ ਮਿਨਿਸਟਰ ਬਣਾਓ? ਜਮੀਤ ਹਿਰਨ ਕਹੂਗਾ ਮੈਨੂੰ ਨਾ ਬਣਾਓ? ਉਹਦੇ ਇੱਕ ਪੋਲੀਟੀਕਲ ਸਟੰਟ ਹੁੰਦੇ ਨੇ, ਪਰ ਉੱਥੇ ਜਿਹੜੀ ਲੜਾਈ, ਉੱਥੇ ਗੁਰਜੀਤ ਔਜਲੇ ਦਾ ਐਜ ਲੱਗ ਰਿਹਾ। ਬੀਜੇਪੀ ਕੀ ਹੈ? ਬੀਜੇਪੀ ਦੇ ਨਾਂ ਵੱਡੇ ਦਿੱਤੇ ਨੇ, ਕਹਿੰਦੇ ਹੁੰਦੇ ਨਾ ਅ, ਨਾਮ ਵੱਡੇ ਦਰਸ਼ਨ ਕੀ ਖੋਟੇ ਕੀ ਕਹਿੰਦੇ ਨਾ, ਉਹ ਆ ਦਰਸ਼ਨੀ ਘੋੜੇ ਆ ਉੱਥੇ। ਅ, ਦੋ ਹਜ਼ਾਰ ਚੌਦਾਂ ਦੇ ਵਿੱਚ ਇਹਨਾਂ ਜੀ ਉਹਨੂੰ ਲੈ ਆਉਂਦਾ ਅਰੁਣ ਜੇਤਲੀ ਨੰਬਰ ਦੋ, ਉਹ ਤੇ ਜਿੱਤਿਆ ਹੀ ਜਿਤਾਇਆ ਜੀ। ਲੋਕਾਂ ਨੇ, ਮਾਝੇ ਵਾਲਿਆਂ ਨੇ ਡੇਢ ਲੱਖ ਚ ਪਹੁੰਚ ਕੇ ਦਿੱਲੀ ਭਜਾਤਾ। ਉਸ ਤੋਂ ਬਾਅਦ ਉਹਨੇ ਆਪਣੀ ਅਰ- ਅ- ਅਰੁਣ ਜੇਤਲੀ ਨੇ ਸ਼ਕਲ ਨਹੀਂ ਦਿਖਾਈ, ਹਾਰ ਕੇ ਮੂੰਹ ਨਹੀਂ ਦਿਖਾਇਆ। ਉਸ ਤੋਂ ਬਾਅਦ ਵੀਹ ਸੌ ਉੱਨੀ ਚ ਫਿਰ ਬੀਜੇਪੀ ਕਹਿੰਦੀ ਅਸੀਂ ਵੱਡਾ ਚਿਹਰਾ ਦੇਈਏ ਕਿ ਇਸ ਵਾਰ ਸਿੱਖ ਚਿਹਰਾ ਦੇਵਾਂਗੇ। ਸਿੱਖ ਚਿਹਰਾ ਕਿਹੜਾ ਦਿੱਤਾ? ਹਰਦੀਪ ਸਿੰਘ ਪੁਰੀ, ਇੰਡੀਅਨ ਫੋਰਨ ਸਰਵਿਸ ਦੇ ਹਾਈ ਕਮਿਸ਼ਨਰ ਰਿਟਾਇਰ ਹੋਏ। ਉਹ ਉਹ ਲੋਕਾਂ ਨੇ ਚੱਟਣੇ ਨੇ ਯਾਰ। ਤੁਸੀਂ ਸਰਵਿਸ ਦੇ ਵਿੱਚ ਤੇ ਹੱਥ ਨਹੀਂ ਸੁੱਟਦੇ ਵੀ ਸਾਡੇ ਹੱਥ ਮੈਲੇ ਹੋ ਜਾਣਗੇ। ਕਿਸੇ ਨੂੰ ਮਿਲਣ ਜਾਣਾ ਹੋਵੇ ਤੇ ਘੰਟੀ ਮਾਰ ਕੇ ਰਹਿਣ ਦੋ, ਰਹਿਣ ਦੋ, ਮੀਟਿੰਗ ਚੱਲ ਰਹੀ ਹੈਗੀ। ਤੁਹਾਡੇ ਦਫ਼ਤਰ ਕੋਈ ਜਾਵੇ, ਤੁਸੀਂ ਚਾਹ ਪਾਣੀ ਨਹੀਂ ਪੁੱਛਦੇ ਹੈਗੇ, ਤੇ ਲੋਕਾਂ ਨੇ ਤੁਹਾਡੇ ਚ ਅਹੁਦੇ ਕੀ ਕਰਨੇ ਸੀ? ਅਹੁਦੇ ਹੁੰਦੇ ਜਿਹੜੇ ਲੋਕਾਂ ਦੇ, ਉਹ ਲੋਕ ਅਹੁਦੇ ਦਿੰਦੇ ਨੇ। ਉਹ ਹੁਣ ਉਹ ਵੀ ਹਾਰ ਗਏ, ਮੋਦੀ ਸਾਹਿਬ ਨੇ ਉਹਨੂੰ ਵੀ ਵਜ਼ੀਰ ਬਣਾ ਦਿੱਤਾ ਹੈਗਾ। ਉਹਨੇ ਅੰਮ੍ਰਿਤਸਰ ਦੀਆਂ ਗਲੀਆਂ ਦਾ ਵੀ ਨਹੀਂ ਪਤਾ ਹਰਦੀਪ ਸਿੰਘ ਪੁਰੀ ਨੂੰ ਵੀ ਕਿੰਨੀਆਂ ਗਲੀਆਂ ਨੇ, ਕਿੰਨੇ ਅੰਮ੍ਰਿਤਸਰ 'ਚ ਕਿੰਨੇ ਗੇਟ ਹੈਗੇ ਨੇ, ਉਹ ਵੀ ਨਹੀਂ ਇਹਨੂੰ ਪਤਾ ਹੋਏਗਾ। ਐਰ ਕੀ ਹੁਣ ਫਿਰ ਤਰਨਜੀਤ ਸਿੰਘ ਸੰਧੂ ਅਮਰੀਕਾ ਤੋਂ ਲੈ ਆਉਂਦੇ ਨੇ ਹਾਈ ਕਮਿਸ਼ਨ, ਬਹੁਤ ਵੱਡੇ ਅਹੁਦੇ ਤੇ, ਨਾਮ ਹੀ ਵੱਡਾ, ਕਿਉਂਕਿ ਸਮੁੰਦਰੀ ਪਰਿਵਾਰ, ਸਿੱਖ ਧਰਮ ਦੇ ਵਿੱਚ ਉਹਨਾਂ ਦੇ ਕੌਮ ਨੂੰ ਬੜਾ ਉਹਨਾਂ ਦੇ ਵੱਡ ਵਡੇਰਿਆਂ ਨੇ ਦਿੱਤਾ, ਪਰ ਉਹ ਇੱਕ ਇਤਿਹਾਸ ਆ। ਹੁਣ ਤੁਸੀਂ ਕੀ ਕੀਤਾ ਹੈਗਾ? ਅੱਜ ਕਹਿੰਦੇ ਕਿ ਜੀ ਅੰਮ੍ਰਿਤਸਰ ਦੀਆਂ ਪਾਪੜ ਵੜੀਆਂ ਹੀ ਅਮਰੀਕਾ ਭੇਜਿਆ ਕਰਾਂ, ਤੇ ਜਦੋਂ ਉੱਥੇ ਤੁਸੀਂ ਦਸ ਸਾਲ ਸਰਵਿਸ ਕੀਤੀ, ਉਦੋਂ ਨਹੀਂ ਅੰਮ੍ਰਿਤਸਰ ਦੇ ਪਾਪੜ ਵੜੀਆਂ ਤੈਨੂੰ ਜ- ਤੁਹਾਨੂੰ ਯਾਦ ਹੈ? ਤੁਹਾਨੂੰ ਤਾਂ ਉਹਦਾ ਗਾਣਾ ਅ, ਚੇਤੇ ਆ ਗਿਆ ਨਾ ਵੀ ਅੰਮ- ਹਨਾ ਪਾਪੜ ਵੜੀਆਂ ਵਾਲਾ, ਤੇ ਤੁਹਾਨੂੰ ਸ਼ੁਰੂ ਕਰਤਾ ਕਿ ਵਪਾਰ ਕਰਾਂਗੇ। ਪ੍ਰਾਈਮ ਮਿਨਿਸਟਰ ਆਇਆ, ਅਮਿਤ ਸ਼ਾਹ ਆਇਆ, ਰਾਜਨਾਥ ਸਿੰਘ ਆਇਆ, ਕਿਸੇ ਵੀ ਸੈਂਟਰ ਦੇ ਵਜ਼ੀਰ ਤੋਂ ਲੈ ਕੇ ਪ੍ਰਾਈਮ ਮਿਨਿਸਟਰ ਤੱਕ ਇਹ ਨਹੀਂ ਕਿਸੇ ਨੇ ਕਿਹਾ ਕਿ ਅਸੀਂ ਵਾਹਗਾ ਬਾਰਡਰ ਖੋਲਾਂਗੇ। ਤੁਸੀਂ ਕਹਿ ਰਹੇ ਅਸੀਂ ਵਾਹਗਾ ਬਾਰਡਰ ਖੋਲ੍ਹ, ਤੇਰੇ ਤੇ ਯਕੀਨ ਕਰੀਏ ਪ੍ਰਾਈਮ ਮਿਨਿਸਟਰ ਤੇ ਕਰੀਏ ਖੋਲੋ। ਮੈਨੂੰ ਲੱਗਦਾ ਕਿ ਇਹਨੇ ਵੀ ਹਾਰ ਕੇ ਸੈਂਟਰ ਦੇ ਲੋਕ, ਅੰਮ੍ਰਿਤਸਰ ਦੇ ਲੋਕ ਕਹਿੰਦੇ ਯਾਰ ਇਹ ਹਾਰ ਜਾਂਦੇ ਨੇ, ਬਾਅਦ 'ਚ ਸ਼ਕਲਾਂ ਨਹੀਂ ਦਿਖਾਉਂਦੇ, ਫਿਰ ਨਵਾਂ ਚਿਹਰਾ। ਘੱਟੋ ਘੱਟ ਬੰਦਾ ਹਾਰ ਕੇ ਤੇ ਅੰਮ੍ਰਿਤਸਰ ਦੀ ਪੁੱਛ ਪੜਤਾਲ ਕਰੇ ਨਾ। ਹਰਦੀਪ ਸਿੰਘ ਪੁਰੀ ਜੇ ਹਾਰ ਗਏ, ਇਸ ਐਡੀ ਕਿਹੜੀ ਗੁਨਾਹ ਹੋ ਗਿਆ? ਅੰਮ੍ਰਿਤਸਰ ਪੰਜ ਸਾਲ ਘਰ ਤੇ ਲੈ ਲੈਂਦੇ ਹੈਗੇ, ਉੱਥੇ ਰਹਿੰਦੇ, ਉੱਥੇ ਪਤਾ ਲੱਗਦਾ ਕਿੰਨੀਆਂ ਪ੍ਰੋਬਲਮਸ ਆ। ਤੁਸੀਂ ਹਾਰ ਕੇ ਤੇ ਦਿੱਲੀ ਭੱਜ ਗਏ, ਦਿੱਲੀ ਵਜ਼ੀਰੀਆਂ ਲੈ ਕੇ ਬੈਠ ਗਏ, ਤੇ ਬੀਜੇਪੀ ਦੀ ਉੱਥੇ ਵੀ ਦਾਲ ਗਲਣ ਵਾਲੀ ਆ। ਉੱਥੇ ਬੀਜੇਪੀ ਦੀ ਵੋਟ ਅਨਿਲ ਜੋਸ਼ੀ ਵੀ ਕੱਟੇਗਾ। ਮਜੀਠਾ ਇੱਕ ਹਲਕਾ ਇੰਪੋਰਟੈਂਟ ਹੈ, ਮਜੀਠੇ ਹਲਕੇ ਚੋਂ ਅਨਿਲ ਜੋਸ਼ੀ ਲੀਡ ਕਰੇਗਾ। ਪਰ ਪਿੰਡਾਂ ਬਾਕੀ ਹਲਕਿਆਂ ਦੇ ਵਿੱਚ ਜੇ ਕਾਂਗਰਸ ਦੇ ਲੀਡਰ ਨਾਲ ਤੁਰ ਪਏ ਸ਼ਹਿਰ ਵਾਲੇ, ਜਿੱਦਾਂ ਡਾਕਟਰ ਰਾਜਕੁਮਾਰ ਵੇਰਕਾ ਹੋ ਗਏ ਜਾਂ ਰਾਜਾ ਸਾਂਸੀ ਤੋਂ ਸੁਖ ਸਰਕਾਰੀਆ ਹੋ ਗਏ, ਹਰਪ੍ਰਤਾਪ ਸਿੰਘ ਜਨਾਲਾ ਹੋ ਗਏ, ਇੱਦਾਂ ਦੇ ਜੇ ਉਮੀਦ ਹੈ ਉਹ ਪ੍ਰਕਾਸ਼ ਸੋਨੀ ਨਹੀਂ ਜੇ ਨਾਲ ਤੁਰ ਪਏ, ਫਿਰ ਹੰਡਰਡ ਪਰਸੈਂਟ ਆ ਕਿ ਗੁਰਜੀਤ ਸਿੰਘ ਔਜਲਾ ਜਿੱਤਣਗੇ। ਨਹੀਂ ਤੇ ਫਿਰ ਉੱਥੇ ਫਿਰ ਉਹ ਦਾਅ ਹੀ ਲੱਗੂਗਾ, ਲੋਟਰੀ ਲੱਗੂਗੀ ਜੀ ਉੱਥੇ।
ਇੱਕ ਅਗਲੀ ਮਾਝੇ ਦੀ ਸੀਟ ਹੋਰ ਹੈ, ਉਹ ਵੀ ਬਾਰਡਰ ਬੈਲਟ ਹੈ, ਪਠਾਨਕੋਟ ਵੀ ਮੈਟਰ ਕਰਦਾ, ਗੁਰਦਾਸਪੁਰ ਤਾਂ ਬੀਜੇਪੀ ਕਹਿੰਦੀ ਹੈ ਸਾਡੀ ਸੀਟ ਹੈ, ਹਾਲਾਂਕਿ ਉੱਥੇ ਦੇਸ਼ ਦੇ ਪ੍ਰਧਾਨ ਮੰਤਰੀ ਪ੍ਰਚਾਰ ਕਰਨ ਵੀ ਜਾਂਦੇ ਆ। ਹੁਣ ਉੱਥੇ ਵੀ ਮੁਕਾਬਲਾ ਕਹਿੰਦੇ ਆ ਜਿਹੜੇ ਹੈ ਤੇ ਫਸਵਾਂ ਤਿਕੋਣੀ ਜੀ ਟੱਕਰ ਹੀ ਹੈ, ਪਰ ਐਜ ਆ ਜਿਹੜਾ ਉੱਥੇ ਸੁਖਜਿੰਦਰ ਸਿੰਘ ਰੰਧਾਵਾ ਦਾ ਨਜ਼ਰ ਆਉਂਦਾ। ਕੀ ਅੱਜ ਵੀ ਉਹੀ ਸਥਿਤੀ ਹੈ ਜਾਂ ਬਦਲ ਗਏ ਸਮੀਕਰਨ?
ਦੇਖੋ, ਸੁਖਜਿੰਦਰ ਰੰਧਾਵਾ ਦਾ ਐਜ ਹੈ ਉਹਦੇ 'ਚ, ਕਿਉਂਕਿ ਸੁਖਜਿੰਦਰ ਰੰਧਾਵਾ ਉੱਥੇ ਉਹਨਾਂ ਕੋਲ ਛੇ ਐਮ ਐਲ ਏ ਨੇ, ਛੇ ਹੀ ਟੌਪ ਦੇ ਐਮ ਐਲ ਏ, ਛੇ ਹੀ ਉਹਨਾਂ ਦੀ ਆਪਣੀ ਇੱਕ ਚੰਗੀ ਵੋਟ ਬੈਂਕ ਆ, ਅਸਰ ਬਹੁਤ ਆ। ਪ੍ਰਤਾਪ ਸਿੰਘ ਬਾਜਵਾ, ਤ੍ਰਿਪਤ ਰਜਿੰਦਰ ਸਿੰਘ ਬਾਜਵਾ, ਅਰੁਣਾ ਚੌਧਰੀ, ਨਰੇਸ਼ ਪੁਰੀ, ਫਿਰ ਉਹ ਦੂਜਾ ਪਾੜਾ, ਬਰਿੰਦਰਮੀਤ ਸਿੰਘ ਪਾੜਾ, ਇਹ ਜਿਹੜੇ ਨਾਮ ਨੇ ਇਹ ਸਾਰੇ ਨੇ। ਤਾਂ ਸਭ ਤੋਂ ਵੱਡਾ ਜ਼ੋਰ ਕਿਹਦਾ ਲੱਗਾ ਹੋਊਗਾ? ਪ੍ਰਤਾਪ ਸਿੰਘ ਬਾਜਵੇ ਦਾ, ਵੀ ਇਹਨੂੰ ਇੱਥੋਂ ਕੱਢੋ, ਸਤਾਈ ਦੇ ਵਿੱਚ ਮੁੱਖ ਮੰਤਰੀ ਮੈਂ ਬਣਾਂਗਾ। ਇਹ ਵੀ ਇੱਕ ਕਾਂਗਰਸੀਆਂ ਦੇ ਵਿੱਚ ਵੱਡੀ ਲੜਾਈ ਹੈਗੀ ਨਾ। ਉੱਥੇ ਸੁਖਜਿੰਦਰ ਰੰਧਾਵਾ ਅਗਰ ਤਜਰਬਾ ਕੱਦ ਦੇ ਤੌਰ ਤੇ ਉਹਦੇ ਸਾਹਮਣੇ ਕੋਈ ਵੀ ਨਹੀਂ ਟਿਕਦਾ, ਨਾ ਤੇ ਬੀਜੇਪੀ ਦਾ ਦਿਨੇਸ਼ ਬੱਬੂ, ਨਾ aam aadmi party ਦਾ ਸ਼ੈਰੀ ਕਲਸੀ, ਤੇ ਨਾ ਹੀ ਦੂਜਾ ਉਹਨਾਂ ਦਾ ਜਿਹੜਾ ਅਕਾਲੀ ਦਲ ਦਾ ਡਾਕਟਰ ਦਲਜੀਤ ਸਿੰਘ ਚੀਮਾ। ਉੱਥੇ ਐਜ ਤੇ ਇੱਦਾਂ ਹੀ ਲੱਗਦਾ ਸੁਖਜਿੰਦਰ ਸਿੰਘ ਰੰਧਾਵਾ ਦਾ। ਹੁਣ ਉਹਦੀ ਇੱਕ ਵੀਡੀਓ ਬੜੀ ਵਾਇਰਲ ਹੋ ਰਹੀ ਹੈ ਸ਼ੈਰੀ ਕਲਸੀ ਦੀ, ਅੱਜ ਵੀ ਕਿਸੇ ਚੈਨਲ ਨੂੰ ਕਹਿੰਦਾ ਮੈਂ ਤਾਂ ਕੁਝ ਖਾਂਦਾ ਪੀਂਦਾ ਨਹੀਂ, ਪਰ ਜਿਹੜਾ ਚਾਚੀ ਮੇਰੇ ਨਾਲ ਚੱਲੇਗੀ ਤੇ ਮਸ਼ਹੂਰ ਹੋ ਜਾਏਗੀ। ਇਹ ਕੀ ਬੇਵਕੂਫਾਂ ਵਾਲੀਆਂ ਗੱਲਾਂ ਕਰਦੀਆਂ, ਚਾਚੀ ਕਿਤੇ ਵਿਹਲੀ ਤੁਰੀ ਫਿਰਦੀ ਹੈਗੀ ਆ ਉਹਦੀ। ਉਹ ਕਿਉਂਕਿ ਕਹਿੰਦੇ ਖਾਧਾ ਪੀਤਾ, ਜੋ ਬੰਦੇ ਨੇ ਖਾਧਾ ਪੀਤਾ ਹੁੰਦਾ ਨਾ ਉਹ ਨੁਕਸਾਨਦੇਹ ਕਰਦਾ ਹੈਗਾ। ਉਹ ਇਹ aam aadmi party ਦੇ ਜਿਹੜੇ ਜੰਮਦੇ ਐਮ ਐਲ ਏ ਬਣ ਗਏ ਨਾ, ਉਹਨਾਂ ਦੇ ਪੈਰ ਧਰਤੀ ਤੇ ਨਹੀਂ ਲੱਗ ਰਹੇ। ਜਿਹੜੀ ਪੋਲਿਟਿਕਸ ਆ ਗਈ ਉਹ ਬੜੀ ਸੰਜਮਤਾ ਦੇ ਨਾਲ, ਸਹਿਣਸ਼ੀਲਤਾ ਦੇ ਨਾਲ, ਇਹਨਾਂ 'ਚ ਕਿਸੇ ਦੇ ਵਿੱਚ ਵੀ ਸਹਿਣਸ਼ੀਲਤਾ ਨਹੀਂ ਹੈਗੀ। ਜੋ ਤੁਹਾਡੇ ਪ- ਲੀਡਰਾਂ ਦੇ ਵਿੱਚ ਸਹਿਣਸ਼ੀਲਤਾ ਨਹੀਂ ਹੈਗੀ, ਤੁਹਾਡਾ ਨੁਕਸਾਨ ਹੋ ਜਾਂਦਾ ਹੈਗਾ। ਉੱਥੇ ਅਗਰ ਕੰਮ ਦੇ ਆਧਾਰ 'ਤੇ ਦੇਖਿਆ ਜਾਵੇ, ਸਿਆਸੀ ਤੌਰ 'ਤੇ ਦੇਖਿਆ ਜਾਵੇ, ਤੇ ਸੁਖਜਿੰਦਰ ਸਿੰਘ ਰੰਧਾਵਾ ਦਾ ਜਿਹੜਾ ਕੱਦ ਤੇ ਐਜ ਲੱਗਦਾ। ਅਗਰ ਦਿਨੇਸ਼ ਬੱਬੂ ਦੀ ਗੱਲ ਕੀਤੀ, ਦੋ ਦਫਾ ਉਹ ਐਮ ਐਲ ਏ ਰਹਿ ਚੁੱਕੇ ਨੇ, ਪਰ ਉਹਦੀ ਜਿਹੜੀ ਹੋਂਦ ਆ ਉਹ ਉੱਥੇ ਸੁਜਾਨਪੁਰ ਤੱਕ ਹੀ ਰਹੀ ਆ। ਪਠਾਨਕੋਟ ਉਹਨਾਂ ਦਾ ਐਮ ਐਲ ਏ ਬੈਠਾ, ਉਹ ਨਾਲ ਨਹੀਂ ਇੰਨਾ ਤੁਰਿਆ ਗਿਆ। ਬਾਕੀ ਇਹਦੇ ਪ੍ਰਤਾਪ ਸਿੰਘ ਬਾਜਵਾ ਇੱਕ ਤੇ ਇਹਦਾ ਆਪਣਾ ਹਲਕਾ ਕਾਦੀਆਂ, ਇੱਕ ਭੋਵਾ ਜੋਗਿੰਦਰ ਪਾਲ ਹੋਣੀ, ਉਹ ਵੀ ਜ਼ੋਰ ਲਾਉਣਗੇ ਉੱਥੇ। ਇਸ ਕਰਕੇ ਜਿਹੜਾ ਕਾਂਗਰਸ ਦੇ ਜਿਹੜੇ ਐਮ ਐਲ ਏ ਨਾ, ਉਹ ਉਹ ਲਾਜ਼ਮੀ ਤੌਰ ਕਹਿਣਗੇ ਕਿ ਇੱਥੋਂ ਸੁਖਜਿੰਦਰ ਸਿੰਘ ਰੰਧਾਵਾ ਜਿੱਤੇ ਇੱਕ ਤੇ ਮੁੱਖ ਮੰਤਰੀ ਦੌੜ ਚੋਂ ਤੇ ਬਾਹਰ ਨਿਕਲੂਗਾ ਉਹ ਉੱਥੇ। ਇਸ ਕਰਕੇ ਸੁਖਜਿੰਦਰ ਰੰਧਾਵਾ ਜਿੱਤਣ ਦੇ ਚਾਂਸ ਹੈ।